ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੀ ਤੁਹਾਨੂੰ ਸਾਰਿਆਂ ਨੂੰ ਪਤਾ ਲੰਗਰ ਕੀ ਹੈ? ਲੰਗਰ ਇੰਨਾ ਤਾਕਤਵਰ ਕਿਉਂ ਹੈ? ਵਾਹਿਗੁਰੂ ਜੀਓ, ਲੰਗਰ ਸਿਰਫ ਇੱਕ ਖਾਣ ਪੀਣ ਦਾ ਪ੍ਰਬੰਧ ਹੀ ਨਹੀਂ, ਬਲਕਿ ਸਿੱਖ ਧਰਮ ਦੀ ਰੂਹ ਹੈ, ਜੋ ਸਮਾਨਤਾ, ਏਕਤਾ ਅਤੇ ਸੇਵਾ ਦਾ ਜਿਉਂਦਾ ਜਾਗਦਾ ਪ੍ਰਤੀਕ ਹੈ। ਲੰਗਰ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਗੁਰੂ ਜੀ ਕਹਿੰਦੇ ਸਨ ਕਿ ਭੁੱਖੇ ਨੂੰ ਰੋਟੀ ਖਵਾਉਣਾ ਸਾਰਿਆਂ ਨਾਲੋਂ ਵੱਡੀ ਸੇਵਾ ਮੰਨੀ ਜਾਂਦੀ ਆ। ਤੇ ਲੰਗਰ ਕੀ ਹੈ? ਲੰਗਰ ਉਹ ਥਾਂ ਹੈ ਜਿੱਥੇ ਹਰ ਕੋਈ ਊਚ ਨੀਚ, ਬਿਨਾਂ ਕਿਸੇ ਜਾਤ ਪਾਤ ਦੇ, ਬਿਨਾਂ ਕਿਸੇ ਰੰਗ ਰੂਪ ਦੇ, ਬਿਨਾਂ ਕਿਸੇ ਅਮੀਰੀ ਗਰੀਬੀ ਦੇ ਬਹਿ ਕੇ, ਮਤਲਬ ਕਿ ਇੱਕੋ ਪੰਗਤ ਵਿੱਚ ਬਹਿ ਕੇ ਇੱਕੋ ਜਿਹੇ ਬਰਤਨ ਵਿੱਚ ਲੰਗਰ ਖਾਂਦੇ ਨੇ, ਉਹਨੂੰ ਲੰਗਰ ਕਿਹਾ ਜਾਂਦਾ ਹੈ। ਇਹੀ ਚੀਜ਼ ਹੀ ਸਿੱਖ ਧਰਮ ਦੀ ਸੱਚੀ ਤਾਕਤ, ਏਕਤਾ, ਨਿਮਰਤਾ ਅਤੇ ਸੇਵਾ ਦੀ ਭਾਵਨਾ ਦਿਖਾਉਂਦੇ ਨੇ। ਜਦੋਂ ਕੋਈ ਗੁਰਦੁਆਰਾ ਸਾਹਿਬ ਜਾਂਦਾ ਹੈ, ਉਹ ਉੱਥੇ ਜਾ ਕੇ ਨਾ ਸਿਰਫ ਆਪਣੀ ਭੁੱਖ ਮਿਟਾਉਂਦਾ ਹੈ, ਬਲਕਿ ਆਪਣੇ ਅੰਦਰ ਦੇ ਹੰਕਾਰ, ਸਮਾਨਤਾ ਤੇ ਫਰਕ ਨੂੰ ਵੀ ਮਿਟਾਉਂਦਾ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਲੰਗਰ ਇੱਕ ਸਿਰਫ ਖਾਣਾ ਨਹੀਂ, ਬਲਕਿ ਅਧਿਆਤਮਿਕ ਤੌਰ ਤੇ ਅਨੁਭਵ ਹੈ, ਜੋ ਸਿੱਖ ਨੂੰ ਸਿੱਖ ਦੇ ਨਾਲ ਜੋੜਦਾ ਹੈ, ਮਨੁੱਖਤਾ ਨੂੰ ਜੋੜਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।